हां जी 사ਸਰੀ কাল ਮੈਂ ਤੁਹਾਡੀ ਆਪਣੀ ਰਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਲਾਈ ਕਢਾਈ ਦਾ ਕਰ ਲੈਂਦੀ ਹੈ ਤੇ ਮੇਰੀ ਹੱਥ ਬਨ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ ਤੇ ਮੈਂ ਮਤਲਬ ਹੈਂਡੀਕੈਪਡ ਮੁੰਡੇ ਖਾਤਰੀ ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ ਸਾਨੂੰ ਮੁੰਡਾ ਹੈਂਡੀਕੈਪੀ ਚਾਹੀਦਾ ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ ਤੇ ਜੇ ਕੋਈ ਮੇਰਾ ਵੀਰ ਵੱਜੋ ਬਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਤੇ ਕੇਸ ਆਪਣੇ ਕੋਲ ਸਿੱਧਾ ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ ਤੇ ਸੌ ਬਸ ਵੀ ਅਸੀਂ ਵਿਆਹ ਵੀ ਆਪਦੇ ਕੋਲ ਹੀ ਕਰ ਦਈਏ ਚੁੰਨੀ ਚੜਾਵਾ ਵੀ ਅਸੀਂ ਖੁਦ ਕਰਨਾ ਹੈ ਵੀਡੀਓ ਨੂੰ ਕਰ ਦੋ ਦਬਕੇ ਸ਼ੇਰ ਧੰਨਵਾਦ ਜੀ ਹਾਂਜੀ ਸਤ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ ਸੰਗਰੂਰ ਏਰੀਏ ਤੋਂ 22 ਸਾਲ ਦੀ ਜੁੱਡੀ ਤੇ ਕੁੜੀ ਹੈਗੀ ਆ ਸਿਆਸੀ ਸਾਧਾਂ ਦੀ ਤੇ ਸਿਆਸੀ ਸਾਧਾਂ ਦੀ ਕੁੜੀ ਆ ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ ਪਰ ਮੁੰਡਾ 2-4 ਕੇਲਿਆਂ ਦੇ ਵਿੱਚ ਮਲਾਜਮ ਹੋਵੇ ਜੀ ਚਾਹੇ ਮੁੰਡਾ ਫੌਜੀ ਹੋਵੇ ਜਾਂ ਕੋਈ ਸੁਚਬੂਵੇ ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ ਤੇ ਵੀਡੀਓ ਨੂੰ ਕਰ ਦਿਓ ਤਦ ਕੇ ਸ਼ੇ ਧੰਨ ਹਾਂਜੀ ਸਸਰੀ ਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਆ ਜੀ ਰਾਜਪੂਤ ਰਠੌਰਾਂ ਦੀ ਕੁੜੀ ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ ਪੰਡਤਾਂ ਦਾ ਜੱਟਾਂ ਦਾ ਕਿਸੇ ਵੀ ਕਾਸ਼ਟ ਦਾ ਮਤਲਬ ਚੱਲੂ ਤੇ ਰਮਦਾਸ ਜੀ ਸਿੱਖਾਂ ਦਾ ਤੇ ਰਮਜ ਵੀ ਸਿੱਖਾਂ ਦਾ ਮੁੰਡਾ ਨਾ ਹੋਵੇ ਬਾਕੀ ਸਾਰੀਆਂ ਕਾਸ਼ਟਾਂ ਚੱਲਣਗੀਆਂ ਜੀ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਭੈਣ ਧੂਰੀ ਤੁਆ ਜੀ 42 ਸਾਲ ਉਮਰ ਹੈ ਬਿਲਕੁਲ ਕੁਮਾਰੀ ਹੈ ਭੈਣ ਧੰਨਵਾਦ हां जी 사스리 칼 ਮੈਂ ਥੋੜੀ ਆਪਣੀ ਰਪਿੰਦਰ 25 ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ ਭੈਣ ਥੋੜੀ ਜੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੀ ਜਿਆਦੇ ਦੂਰ ਨਹੀਂ ਜਾਣਗੇ ਮਰੇਲ ਕੋਟ ਲਾ ਤੂਰੀ ਤੇ ਇਧਰੋਂ ਰਾੜਾ ਸਾਹਿਬ ਤੇ ਇਧਰੋਂ ਡੇਲੋਂ ਤੱਕ ਚਲੇ ਜਾਣਗੇ ਜੀ ਅਮ드ਗੜ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ ਕੁੜੀ ਥੋੜੀ ਜੀ ਭਾਰੀ ਹੈ ਤੇ ਗਰੀਬ ਘਰੋਂ ਆ ਤੇ ਚੁੰਨੀ ਜਿਹੜਾ ਬਾਈ ਕਰਨਗੇ ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ ਵੀਡੀਓ ਨੂੰ ਹਾਂਜੀ ਸਸਰੀਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ ਰਾੜਾ ਸਾਹਿਬ ਏਰੀਏ ਤੋਂ ਕੁੜੀ ਤੇ ਕੁੜੀ ਨੂੰ ਆਉਂਦੇ ਨੇ 8 ਕਿਲੇ ਪੈਲੀ ਦੇ ਆਪਾਂ ਨੂੰ ਚਾਹੀਦਾ ਮੁੰਡਾ ਉਹਨਾਂ ਦੇ ਲਾਗੇ ਛਾਗੇ ਤੇ ਮੁੰਡਾ ਚਾਹੀਦਾ ਸਰਕਾਰੀ ਮੁਲਾਜ਼ਮ ਹੋਵੇ ਮੁੰਡਾ 6 6 ਕਿਲਿਆਂ ਦੇ ਵਿੱਚ ਹੋਵੇ ਰਿਸ਼ਤਾ ਕਰ ਦੇਣਗੇ ਜੀ 6 8 ਕਿਲਿਆਂ ਜੀ ਕਰ ਦੇਣਗੇ ਤੇ ਜੱਟਾਂ ਦੀ ਕੁੜੀ ਹੈ ਜੀ 8 ਕਿਲੇ ਪੈਲੀ ਦੇ ਆਉਂਦੇ ਨੇ ਵੀਡੀਓ ਨੂੰ ਕਰ ਦਿਓ ਤਾਂ ਭਾ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਹਾਂਜੀ ਸਸਰੀਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਇਆ ਜਿੰਨੇ ਮਿਸਤਰੀ ਸਿੰਘਾਂ ਦਾ ਮੁੰਡਾ ਆਪਾਂ ਨੂੰ ਚਾਹੀਦੀ ਆ ਉਹਦੇ ਲਈ ਕੁੜੀ ਉਮਰ ਮੁੰਡੇ ਦੀ ਹੈਗੀ ਐ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ ਪੀਆਰ ਆ ਤੇ ਮੁੰਡਾ ਫਿਲਹਾਲ ਦੀ ਕੜੀ ਕੈਨੇਡਾ ਦੇ ਵਿੱਚ ਐ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਆ ਮੁੰਡੇ ਦੇ ਉਮਰ ਦੇ ਮੁਤਾਬਕ ਵੀਡੀਓ ਨੂੰ ਕਰ ਦੋ ਸਭ ਕੇ ਸ਼ਹਿਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬਸੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਆ ਜੀ ਰਾਜਪੂਤ ਰਠੌਰਾਂ ਦੀ ਕੁੜੀ ਉਮਰ ਹੈਗੀ ਆ 42 ਸਾਲ ਤੇ ਭੈਣ ਹੈਗੀ ਆ ਬਿਲਕੁਲ ਕੁਮਾਰੀ ਜੀ ਤੇ ਆਪਾਂ ਨੂੰ ਚਾਹੀਦਾ ਇਹਦੇ ਖਾਤਰ ਕੈਨੇਡਾ ਦਾ ਪੀਆਰ ਮੁੰਡਾ ਮਤਲਬ ਦੋਨ ਮਜਵੀ ਸਿੰਗਾ ਤੇ ਆਪਣੀ ਰਮਦਾਸੀ ਸਿੱਖਾਂ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਮੁੰਡਾ ਚੱਲੂਗਾ ਜੀ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਹਾਂਜੀ ਸਤ ਸ੍ਰੀ ਅਕਾਲ ਮੈਂ ਥੋੜੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ ਪੀਆਰ ਕੁੜੀ ਆਪਣੇ ਮੋਗੇ ਏਰੀਏ ਦੇ ਵਿੱਚੋਂ 94 ਦਾ ਵਰਥਾ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਅੰਮ੍ਰਿਤਧਾਰੀ ਮੁੰਡਾ ਚਾਹੀਦਾ ਤੇ ਜੇ ਕੋਈ ਅੰਮ੍ਰਿਤਧਾਰੀ 10 12 ਕਿੱਲਾਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਜੀ ਤੇ ਭੈਣ ਇੱਧਰ ਆਈ ਹੋਈ ਹੈ ਸ਼ਰਾਧਾ ਤੋਂ ਬਾਅਦ ਭੈਣ ਦਾ ਦੇਖ ਦਿਖਾਈਆ ਹੋ ਜਾਏਗਾ ਤੇ ਵੀਡੀਓ ਨੂੰ ਕਰ ਦਿਓ ਦਬਕੇ ਸ਼ੁਕਰੀਆ ਜੀ ਹਾਂਜੀ ਸਾਸਤਰੀ ਕੱਲ ਮੈਂ ਛੋੜੀ ਆਪਣੀ ਰੁਪਿੰਦਰ ਤੇ ਆਪਣੇ ਕੋਲ ਆਈ ਐ ਪੰਡਤਾਂ ਦੀ ਕੁੜੀ ਜੀ ਪੰਡਤਾਂ ਦੀ ਕੁੜੀ ਐ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ ਪੀਆਰ ਤੇ ਕੁੜੀ ਉਧਰ ਵਰਕ ਪਰਮਿਟ ਤੇ ਐ ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ ਤੇ ਭੈਣ ਦੀ ਉਮਰ ਹੈਗੀ 29 ਸਾਲ ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ ਰਿਸ਼ਤਾ ਕਰ ਦੇਣਗੇ ਉਹ ਤੇ ਵੀਡੀਓ ਨੂੰ ਕਰ ਦਿਓ ਦਬ ਕੇ ਸ਼ੇਅਰ ਮੁੰਡਾ ਕੈਨੇਡਾ ਦਾ ਪੀਆਰ ਚਾਹੀਦਾ ਧੰਨਵਾਦ हां जी 사ਸਰੀ কাল ਮੈਂ ਤੁਹਾਡੀ ਆਪਣੀ ਰਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਲਾਈ ਕਢਾਈ ਦਾ ਕਰ ਲੈਂਦੀ ਹੈ ਤੇ ਮੇਰੀ ਹੱਥ ਬਨ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ ਤੇ ਮੈਂ ਮਤਲਬ ਹੈਂਡੀਕੈਪ ਮੁੰਡੇ ਖਾਤਰੀ ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ ਸਾਨੂੰ ਮੁੰਡਾ ਹੈਂਡੀਕੈਪੀ ਚਾਹੀਦਾ ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ ਤੇ ਜੇ ਕੋਈ ਮੇਰਾ ਵੀਰ ਵੱਜੋ ਬਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਤੇ ਕੇਸ ਆਪਣੇ ਕੋਲ ਸਿੱਧਾ ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ ਤੇ ਸੌ ਬਿਸਵੇ ਅਸੀਂ ਵਿਆਹ ਵੀ ਆਪਦੇ ਕੋਲ ਹੀ ਕਰਦੇ ਇਹ ਚੁੰਨੀ ਚੜਾਵਾ ਵੀ ਅਸੀਂ ਖੁਦ ਕਰਨਾ ਹੈ ਵੀਡੀਓ ਨੂੰ ਕਰ ਦੋ ਦਬ ਕੇ ਸ਼ੇਅਰ ਧੰਨਵਾਦ ਜੀ